ਭਗਵਾਨ ਵਾਲਿਓ ਗੁਰੂ ਰਾਮਦਾਸ ਪਿੱਤਾ ਜੀ ਦੀ ਸ਼ਰਨ ਵਿੱਚ ਨਾ ਅੰਮ੍ਰਿਤਸਰ ਦੀ ਧਰਤੀ ਤੇ ਤਿੰਨ ਸਿੱਖ ਹੁੰਦੇ ਨੇ ਭਾਈ ਪੂਰੋ ਜੀ ਭਾਈ ਮਾਨਕ ਚੰਦ ਜੀ ਤੇ ਭਾਈ ਬਿਸ਼ਨ ਦਾਸ ਜੀ ਇਹ ਆ ਕੇ ਸਤਿਗੁਰਦੇ ਚਰਨਾਂ ਤੇ ਨਮਸਕਾਰ ਕਰਦੇ ਨੇ ਜਿਵੇਂ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਨਮਸਕਾਰ ਕਰਦੇ ਹੋ ਸਤਿਗੁਰਦੇ ਚਰਨਾਂ 'ਚ ਨਮਸਕਾਰ ਕਰਕੇ ਨਾ ਦੋਨੋਂ ਹੱਥ ਜੋੜ ਕੇ ਸਾਈਡ ਤੇ ਖਲੋ ਜਾਂਦੇ ਨੇ ਤੇ ਗੁਰੂ ਰਾਮदास ਪਿਤਾ ਜੀ ਆਖਣ ਲੱਗੇਓ ਭਾਈ ਕੀ ਗੱਲ ਇੱਧਰ ਖਲੋਗੇ ਜੇ ਸਤਿਗੁਰੂ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਨੀ ਹੈ ਦੱਸੋ ਭਾਈ ਕੀ ਕਹਿਣਾ ਚਾਹੁੰਦੇ ਹੋ ਸਤਿਗੁਰੂ ਕੋਈ ਸੌਖਾ ਜਿਹਾ ਢੰਗ ਦੱਸ ਦਿਓ ਕੋਈ ਸਖਾਲਾ ਜਿਹਾ ਰਾਹ ਦੱਸ ਦਿਓ ਕਿ ਸਾਡੀ ਇਸੇ ਜਨਮ ਦੇ ਵਿੱਚ ਕਲਿਆਣ ਹੋ ਜਾਵੇ ਇਸੇ ਜਨਮ ਦੇ ਵਿੱਚ ਪਰਮੇਸ਼ਰ ਨਾਲ ਸਾਡਾ ਮਿਲਾਪ ਹੋ ਜਾਵੇ ਸਾਡੀ ਵੀ ਕਲਿਆਣ ਹੋ ਜਾਵੇ ਤੇ ਨਾਲ ਕਿਰਪਾ ਕਰਿਓ ਸਾਡੇ ਪਰਿਵਾਰ ਦੀ ਵੀ ਕਲਿਆਣ ਹੋ ਜਾਵੇ ਆਹ ਹਾ ਗੁਰਮਖੋ ਇੱਕ ਬੜੀ ਵੱਡੀ ਬੇਨਤੀ ਕੀਤੀ ਗੁਰੂ ਰਾਮਦਾਸ ਜੀ ਚਰਨਾਂ ਦੇ ਸਿੱਖਾਂ ਨੇ ਸਾਡੀ ਵੀ ਕਲਿਆਣ ਹੋ ਜਾਵੇ ਤੇ ਪਰਿਵਾਰ ਦੀ ਵੀ ਕਲਿਆਣ ਹੋ ਜਾਵੇ ਉਸ ਵੇਲੇ ਗੁਰੂ ਰਾਮ ਦਾਸ ਜੀ ਪਤਾ ਕੀ ਕਹਿੰਦੇ ਕਹਿੰਦੇ ਭਲਿਓ ਜੇ ਚਾਹੁੰਦੇ ਹੋ ਨਾ ਐਸੇ ਜਨਮ ਤੇ ਕਲਿਆਣ ਹੋ ਜਾਵੇ ਤੁਹਾਡਾ ਉਧਾਰ ਹੋ ਜਾਵੇ ਪਰਿਵਾਰ ਦਾ ਵੀ ਉਧਾਰ ਹੋ ਜਾਵੇ ਉਹ ਵੀ ਜੁੜ ਜਾਵੇ ਪਰਿਵਾਰ ਵੀ ਫਿਰ ਗੁਰਮਖਾਂ ਦੀ ਗੁਰਸਿੱਖਾਂ ਦੀ ਬੰਦਗੀ ਵਾਲਿਆਂ ਦੀ ਮਹਾਂਪੁਰਖਾਂ ਦੀ ਸੰਗਤ ਕਰਿਆ ਕਰੋ ਜਿਉਂ-ਜਿਉਂ ਗੁਰਮਖੰਦੀ ਸੰਗਤ ਕਰੋਗੇ ਨਾ ਤੁਹਾਨੂੰ ਨਾਮ ਦਾ ਰੰਗ ਲੱਗਦਾ ਜਾਵੇਗਾ ਸਤਸੰਗਿਓ ਜੋ ਅਗਲੀ ਗੱਲ ਸਤਗੁਰ ਨੇ ਆਖੀ ਇਹਨਾਂ ਨੂੰ ਤਾਂ ਗੁਰੂ ਰਾਮदास ਪਿਤਾ ਜੀ ਆਖਣ ਲੱਗੇ ਭਾਈ ਪੂਰੋ ਜੀ ਭਾਈ ਮਾਨਕ ਜੰਦ ਜੀ ਭਾਈ ਮਿਸ਼ਨ ਦਾਸ ਜੀ ਹਰ ਸਮੇ ਆਪਣੇ ਆਪ ਨੂੰ ਵਾਹਿਗੁਰੂ ਜੀ ਦੇ ਟਹਿਲੀਏ ਸਮਝਣਾ ਹੈ ਗੁਰਮੁਖੋ ਪਵ ਉਸ ਪਰਮੇਸ਼ਰ ਦੇ ਸੇਵਕ ਸਮਝਣਾ ਹੈ ਵਾਹਿਗੁਰੂ ਜੀ ਦੇ ਸੇਵਕ ਸਮਝਣਾ ਹੈ ਕੋਈ ਮਾਇਆ ਪੱਖੋਂ ਜਿੰਨਾ ਮਰਜੀ ਧਨਵਾਨ ਬਣ ਜਾਵੇ ਜਿਸ ਮਰਜੀ ਮੁਕਾਮ ਤੇ ਪਹੁੰਚ ਜਾਵੇ ਜਿਸ ਮਰਜੀ ਅਹੁਦੇ ਤੇ ਪਹੁੰਚ ਜਾਵੇ ਪਰ ਜਦੋਂ ਇੱਥੇ ਆਉਣਾ ਹੈ ਨਾ ਹੱਥ ਜੋੜ ਕੇ ਬੇਨਤੀ ਕਰਨੀ ਹੈ ਗੁਰੂ ਰਾਮਦਾਸ ਜੀ ਕਿਰਪਾ ਕਰੋ ਬਖਸ਼ਿਸ਼ ਕਰੋ ਤੇਰੇ ਮਿਲਦਾ ਕੋਈ ਦਾਤਾ ਨਹੀਂ ਤੇ ਮੇਰੇ ਮਿਲਦਾ ਕੋਈ ਮੰਗਤਾ ਨਹੀਂ ਆਪਣੇ ਆਉਦੇ ਨੂੰ ਆਪਣੇ ਹੰਕਾਰ ਨੂੰ ਜਿੱਥੇ ਜੋਰੇ ਉਤਾਰਦੇ ਨੇ ਉੱਥੇ ਰੱਖ ਕੇ ਆਉਣਾ ਹੈ ਗੁਰਸਿੱਖ ਦੇ ਕੋਲ ਮਾਇਆ ਹੋਵੇ ਮਾਇਆ ਕੋ ਕੋ ਤਨਮਾਨ ਹੋਵੇ ਪਰ ਉਹ ਮਾਇਆ ਕੇਵਲ ਤੇ ਕੇਵਲ ਜੇਬ ਤੱਕ ਸੀਮਤ ਹੋਵੇ ਹਿਰਦੇ ਤੇ ਨਾ ਬੈਠ ਜਾਵੇ ਕਿਤੇ ਸਤਗੁਰੂ ਜੀ ਕਹਿੰਦੇ ਆਪਣੇ ਆਪ ਨੂੰ ਵਾਹਿਗੁਰੂ ਜੀ ਦੇ ਟਹਲਿਏ ਸਮਝਣਾ ਹੈ ਟਹਲਿਏ ਸੇਵਾਦਾਰ ਸਮਝਣਾ ਹੈ ਸੇਵਕ ਸਮਝਣਾ ਹੈ ਭਾਵ ਜ਼ਿੰਦਗੀ 'ਚ ਨਿਮਰਤਾ ਧਾਰਨ ਕਰਨੀ ਹੈ ਤੇ ਆਪਣੇ ਪਰਿਵਾਰ ਨੂੰ ਵੀ ਵਾਹਿਗੁਰੂ ਜੀ ਦੇ ਟਹਲਿਏ ਸਮਝਣਾ ਹੈ ਤੇ ਅੰਦਰ ਇਹ ਪਿਆਰ ਹੋਵੇ ਕਿ ਵਾਹਿਗੁਰੂ ਜੀ ਰਾਜ ਕਰੇ ਉਹ ਪ੍ਰਤਪਾਲਨਾ ਕਰਨ ਵਾਲੇ ਨੇ ਉਹਨਾਂ ਨੇ ਸਾਡੀ ਵੀ ਪ੍ਰਤਪਾਲਨਾ ਕਰਨੀ ਹੈ ਤੇ ਸਾਡੇ ਪਰਿਵਾਰ ਦੀ ਪ੍ਰਤਪਾਲਨਾ ਕਰਨੀ ਹੈ ਉਹਨਾਂ ਨੇ ਕਿਤੇ ਜਦੋਂ ਵਾਹਿਗੁਰੂ ਜੀ ਦੇ ਟੈਲੀ ਬਣ ਜੂਗੇ ਨਾ ਫਿਰ ਤੁਹਾਡੇ ਸਾਰੇ ਕਮਾਂਕਾਰਾਂ ਦੀ ਵਾਹਿਗੁਰੂ ਜੀ ਨੂੰ ਚਿੰਤਾ ਹੋ ਜਾਵੇਗੀ ਸਤਿਗੁਰੂ ਜੀ ਜਦੋਂ ਅਸੀਂ ਵਾਹਿਗੁਰੂ ਜੀ ਦੇ ਟੈਲੀ ਬਣ ਜਾਵਾਂਗੇ ਸਾਡੇ ਜਿਹਨੇ ਕੰਮ ਕਾਰਨੇ ਕਾਰ ਵਿਹਾਰਨੇ ਫਿਰ ਉਹਨਾਂ ਦੀ ਚਿੰਤਾ ਵਾਹਿਗੁਰੂ ਜੀ ਨੇ ਹੋ ਜਾਵੇਗੀ ਉਹ ਕਿਵੇਂ ਅੱਗੋਂ ਗੁਰੂ ਰਾਮਦਾਸ ਜੀ ਪਤਾ ਕੀ ਕਹਿੰਦੇ ਕਹਿੰਦੇ ਜਿਵੇਂ ਕਿਸੇ ਬੰਦੇ ਨੇ ਘੋੜਾ ਰੱਖਿਆ ਹੋਵੇ ਨਾ ਉਹ ਘੋੜੇ ਤੇ ਸਵਾਰੀ ਵੀ ਕਰਦਾ ਹੈ ਫੇਰ ਘੋੜੇ ਨੂੰ ਆਪਣੇ ਦਰਵਾਜ਼ੇ ਤੇ ਲਿਆ ਕੇ ਬੰਦ ਦਿੰਦਾ ਹੈ ਘੋੜੇ ਨੂੰ ਦਾਣਾ ਪਾਉਣਾ ਹੈ ਪੱਠੇ ਪਾਉਣੇ ਨੇ ਉਹਦੇ ਮਾਲਕ ਨੂੰ ਉਹਦੀ ਚਿੰਤਾ ਹੁੰਦੀ ਹੈ ਘੋੜੇ ਦੀ ਖੁਰਾਕ ਦੀ ਜਿਵੇਂ ਉਹਦੇ ਮਾਲਕ ਨੂੰ ਚਿੰਤਾ ਹੁੰਦੀ ਹੈ ਨਾ ਇਸੇ ਤਰ੍ਹਾਂ ਜਦੋਂ ਤੁਸੀਂ ਵਾਹਿਗੁਰੂ ਜੀ ਦੇ ਟੱਲੀਏ ਬਨਜੋਗੇ ਨਾ ਫਿਰ ਤੁਹਾਡੀ ਸਾਰੀ ਚਿੰਤਾ ਵਾਹਿਗੁਰੂ ਜੀ ਨੂੰ ਹੋਏਗੀ ਪੱਗਾਂ ਵਾਲਿਓ ਏ ਭਾਈ ਪੂਰੋ ਜੀ ਭਾਈ ਮਾਨਕ ਜੰਦੀ ਭਾਈ ਬਿਸ਼ਨ ਦਾਸ ਜੀ ਹੁਣ ਸਤਿਗੁਰੂ ਕੋ ਅੱਗੇ ਲੈ ਕੇ ਆਪਣੇ ਨਗਰ ਜਾਂਦੇ ਨੇ ਗੁਰਮਖਾਂ ਦੀ ਸੰਗਤ ਕਰਦੇ ਨੇ ਰੰਗ ਰੱਤਰਿਆਂ ਦੀ ਸੰਗਤ ਕਰਦੇ ਨੇ ਜਿਉਂ-ਜਿਉਂ ਸੰਗਤ ਕਰਦੇ ਨੇ ਗੁਰਮਖੋ ਨਾਮ ਦਾ ਰੰਗ ਲੱਗਦਾ ਜਾ ਰਿਹਾ ਹੈ ਅੰਦਰ ਆਨੰਦ ਇਹਨਾਂ ਦੇ ਆ ਰਿਹਾ ਹੈ ਗੁਰਮਖੋ ਹੁਣ ਤਰਮਸ਼ਾਲਾ ਸਵੇਰੇ ਸ਼ਾਮ ਜਾਂਦੇ ਨੇ ਤੇ ਸੰਗਤਾਂ ਦੇ ਨਾਲ ਗੁਰਮਖਾਂ ਦੇ ਨਾਲ ਜਪਦੇ ਨੇ ਕੀ ਸਤਿਨਾਮ ਵਾਹਿਗੁਰੂ ਸਤ ਤਨ ਵਾਹੇ ਗੁਰ ਵਾਹੇ ਗੁਰ ਤਨ ਵਾਹੇ ਗੁਰ ਸਤ ਸੰਗਿਓ ਬੜਾ ਸੋਹਣਾ ਇਹਨਾਂ ਦਾ ਜੀਵਨ ਬਣ ਗਿਆ ਸ਼ੁਕਰਾਨਾ ਕਰਨ ਵਾਸਤੇ ਗੁਰੂ ਰਾਮਦਾਸ ਜੀ ਸ਼ਰਨ ਵਿੱਚ ਪਰਿਵਾਰ ਸਮੇਤ ਆਉਂਦੇ ਨੇ ਗੁਰੂ ਰਾਮਦਾਸ ਜੀ ਕਹਿੰਦੇ ਭਾਈ ਪੂਰੋ ਜੀ ਭਾਈ ਮਾਨਕ ਚੰਦ ਜੀ ਭਾਈ ਵਿਸ਼ਨ ਦਾਸ ਜੀ ਵੇਖੋ ਗੁਰਨਾਨਕ ਨੇ ਤੁਹਾਡੇ ਤੇ ਕਿਵੇਂ ਕਿਰਪਾ ਕਰ ਦਿੱਤੀ ਹੈ ਤੁਸੀਂ ਕਹਿੰਦੇ ਸੀ ਨਾ ਇਸੇ ਜਨਮ ਦੇ ਵਿੱਚ ਕਲਿਆਣ ਹੋ ਜਾਵੇ ਉਧਾਰ ਹੋ ਜਾਵੇ ਤੇ ਗੁਰਨਾਨਕ ਜੀ ਨੇ ਕਿਰਪਾ ਕੀਤੀ ਕਿਰਪਾ ਕੀਤੀ ਤੁਹਾਡੀ ਤਾਂ ਜਿੰਦਿਆਂ ਜੀ ਹੀ ਕਲਿਆਣ ਹੋ ਗਈ ਹੈ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਇਹ ਤੁਹਾਡਾ ਗੁਰੂ ਹੈ ਗੁਰਮੁਖੋ ਫਿਰ ਸਤਗੁਰੂ ਨੇ ਅਗਲੀਆਂ ਬਖਸ਼ਿਸ਼ਾਂ ਕੀਤੀਆਂ ਕਿਆ ਹੁਣ ਸਿੱਖੀ ਦਾ ਪ੍ਰਚਾਰ ਕਰੋ ਹੁਣ ਆਪਣੇ ਇਲਾਕੇ ਸਿੱਖੀ ਦਾ ਪ੍ਰਚਾਰ ਕਰੋ ਟੁੱਟਿਆਂ ਹੋਇਆਂ ਨੂੰ ਪਰਮੇਸ਼ਰ ਦੇ ਨਾਲ ਜੋੜਨਾ ਹੈ ਤੁਸੀਂ ਬੜਾ ਸੋਹਣਾ ਜੀਵਨ ਬਣ ਗਿਆ ਇਹਨਾਂ ਦਾ ਫਿਰ ਪਿਆਰਾ ਜੀਵਨ ਵੇਖ ਕੇ ਭਾਈ ਗੁਰਦਾਸ ਜੀ ਆਪਣੀ 11ਵੀਂ ਵਾਰ ਤੇ 17ਵੀਂ ਪੌੜੀ 'ਚ ਇਹ ਸਿੱਖਾਂ ਦਾ ਜ਼ਿਕਰ ਕਰਦੇ ਨੇ ਇਹਨਾਂ ਅਖੇ ਭਾਈ ਗੁਰਚਰਨ ਸਿੰਘ ਜੀ ਨੇ ਭਾਈ ਪੂਰੋ ਜੀ ਦੀ ਭਾਈ ਮਾਨਕ ਚੰਦ ਜੀ ਦੀ ਭਾਈ ਬਿਸ਼ਨ ਦਾਸ ਦੀ ਇਹ ਸਾਖੀ ਸੁਣਾਈ ਕਿੱਥੇ ਲਿਖੀ ਹੈ ਇਹ ਜ਼ਿਕਰ ਕਿੱਥੇ ਲਿਖਿਆ ਸੀ ਨਾਮ ਕਦੀ ਸੁਣਿਆ ਨਹੀਂ ਫਿਰ ਭਾਈ ਗੁਰਦਾਸ ਜੀ ਆਪਣੀਆਂ ਬਾਣਾਂ 'ਚ ਇਹ ਸਿੱਖਾਂ ਦਾ ਜ਼ਿਕਰ ਕਰਦੇ ਇਹਨਾਂ ਦਾ ਜੀਤ ਮਨ ਵੇਖ ਕੇ ਪਿਆਰਾ ਜਿਹਾ ਜੀਵਨ ਵੇਖ ਕੇ ਫਿਰ ਜ਼ਿਕਰ ਕਰਦੇ ਭਾਈ ਗੁਰਦਾਸ ਕੀ ਕਹਿੰਦੇ ਕਹਿੰਦੇ ਪੂਰੋ ਮਾਨਕ ਚੰਦ ਹੈ ਬਿਸ਼ਨ ਦਾਸ ਪਰਵਾਰ ਸੁਧਾਰਾ ਇਹ ਸੁਧਰੇ ਪਰਵਾਰ ਵਾਲੇ ਬਣ ਗਏ ਅਖਿਆਸੀ ਨਾ ਸਤਿਗੁਰੂ ਸਾਡੇ ਪਰਿਵਾਰ ਤੇ ਵੀ ਕਿਰਪਾ ਕਰੋ ਇਹਨਾਂ ਦੀ ਵੀ ਕਲਿਆਣ ਹੋ ਜਾਵੇ ਤੇ ਮਹਾਨ ਕੋਸ਼ ਦਾ ਕਰਤਾ ਵੀ ਦੇਖਦਾ ਇਹਨਾਂ ਦੇ ਬਾਰੇ ਕਹਿੰਦੇ ਇਹ ਆਤਮ ਗਿਆਨੀ ਤੇ ਪਰਉਪਕਾਰੀ ਬਣ ਗਏ ਆਤਮ ਗਿਆਨੀ ਗਿਆਨ ਵਾਲੇ ਬਣ ਗਏ ਤੇ ਪਰਉਪਕਾਰੀ ਗੁਰਮੁਖੋ ਬਣ ਗਏ ਕਿਵੇਂ ਗੁਰਮਖਾਂ ਦੀ ਸੰਗਤ ਕੀਤੀ ਰੰਗ ਰਤਰੀਆਂ ਦੀ ਸੰਗਤ ਕੀਤੀ ਪਿਆਰਿਆਂ ਦੀ ਸੰਗਤ ਕੀਤੀ ਗੁਰਮੁਖੋ ਆਉਜੋ ਅਜ ਗੁਰੂ ਰਾਮਦਾਸ ਨੇ ਕਿਰਪਾ ਕੀਤੀ ਹੈ ਅਜ ਨਵਾਂ ਸਾਲ ਚੇਤ ਦੀ ਸੰਗਨਾਨ ਹੈ ਜੇ ਇਹ ਗੁਰਮਖ ਪਿਆਰੇ ਇਹ ਸ਼ਬਦ ਪੜਨਗੇ ਸਤਗੁਰ ਨਾਲ ਜਿਵੇਂ ਕਿਰਪਾ ਕਰਨ ਚੇਤ ਗੋਵਿੰਦ ਅਰਾਦੀਐ ਹੋਵੇ ਆਨੰਦ ਕਨਾ ਸਤਗੁਰ ਜੀ ਕਹਿੰਦੇ ਤੂੰ ਚੇਤ ਦੇ ਮਹੀਨੇ ਉਸ ਪ੍ਰਮਾਤਮਾ ਨੂੰ ਯਾਦ ਕਰ ਉਹਦਾ ਸਿਮਰਨ ਕਰ ਉਦੀ ਸਿਮਰਨ ਦੀ ਬਰਕਤ ਦੇ ਨਾਲ ਤੇਰੇ ਅੰਦਰ ਆਤਮਿਕ ਆਨੰਦ ਪੈਦਾ ਹੋ ਜਾਵੇਗਾ ਹਾਂਜੀ ਸੰਤ ਜਨ ਮਿਲ ਪਾਈ ਹੈ ਰਸਨਾ ਨਾਮ ਪਨਾ ਪਰ ਇਹ ਦਾਤ ਗੁਰਮੁਖਾਂ ਦੀ ਸੰਗਤ ਵਿੱਚ ਆ ਕੇ ਮਿਲਦੀ ਹੈ ਰੰਗ ਰਤਰੀਆਂ ਦੀ ਸੰਗਤ ਵਿੱਚ ਆ ਕੇ ਇਹ ਦਾਤ ਮਿਲਦੀ ਹੈ ਜਿਨ ਪਾਇਆ ਪ੍ਰਭ ਆਪਣਾ ਆਏ ਤਿਸਹਿ ਗਨਾ ਉਸ ਬੰਦੇ ਦਾ ਆਇਆ ਹੀ ਸੰਸਾਰ ਵਿੱਚ ਸਫਲਾ ਹੈ ਗੁਰਮਖੋ ਜਿਨੇ ਪਰਮਾਤਮਾ ਦਾ ਮਿਲਾਪ ਹਾਸਲ ਕਰ ਲਿਆ ਹੈ ਇੱਕ ਖਿਨ ਤਿਸ ਬਿਨ ਜੀਵਨ ਬਿਰਥ ਜਨਮ ਜਨ ਪਰਮਾਤਮਾ ਦੀ ਯਾਦ ਤੋਂ ਬਿਨਾ ਜੇਵੇ ਜ਼ਿੰਦਗੀ ਵਿਅਰਥ ਬੀਤ ਰਹੀ ਹੈ ਜਲ ਥਲ ਮਹੀਅਲ ਪੂਰੀਆ ਰਵਿਆ ਵਿਚ ਵਣ ਜਿਹੜਾ ਪਾਣੀ ਵਿੱਚ ਧਰਤੀ ਵਿੱਚ ਅਕਾਫਿ ਜੰਗਲਾਂ ਵਿੱਚ ਹਰ ਥਾਂ ਵਿਆਪਕ ਹੈ ਸੋ ਪ੍ਰਭ ਚੇਤਨਾ ਆਵਈ ਕਿਤੜਾ ਦੁੱਖ ਗਣਾ ਜੇ ਉਹ ਪ੍ਰਭੂ ਹਿਰਦੇ ਵਿੱਚ ਨਹੀਂ ਵਸਦਾ ਜੇ ਉਹਦੀ ਯਾਦ ਇੱਥੇ ਵਿੱਚ ਨਾ ਵਸੇ ਤਾਂ ਉਹ ਮਨੁੱਖ ਮਾਨਸਿਕ ਰੋਗੀ ਬਣ ਜਾਂਦਾ ਹੈ ਜਿਨੀ 라ਵਿਆ ਸੋ ਪ੍ਰਭੂ ਤਿੰਨਾ ਭਾਗ ਮਨਾ ਜਿਨ੍ਹਾਂ ਨੇ ਪ੍ਰੇਮ ਦੇ ਨਾਲ ਸ਼ਰਧਾ ਦੇ ਨਾਲ ਪ੍ਰਮਾਤਮਾ ਨੂੰ ਆਪਣੇ ਹਿਰਦੇ 'ਚ ਵਸਾ ਲਿਆ ਉਹਨਾਂ ਦੇ ਭਾਗ ਜਾਗ ਪੈਂਦੇ ਨੇ ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ ਸਤਗੁਰ ਜੀ ਕਹਿੰਦੇ ਨਾਨਕ ਦਾ ਮਨ ਵੀ ਹਰੀ ਦੇ ਦਰਸਾਰ ਨੂੰ ਤੰਗਦਾ ਹੈ ਲੋਚਦਾ ਹੈ ਨਾਨਕ ਦੇ ਮਨ ਵਿੱਚ ਹਰੀ ਦੇ ਦਰਸ਼ਨ ਦੀ ਪਿਆਸ ਲੱਗੀ ਹੋਈ ਹੈ ਚੇਤ ਮਿਲਾਏ ਸੋ ਪ੍ਰਭ ਤਿਸ ਕੈ ਪਾਏ ਲਗਾ ਅਜਾ ਕੀਰਤੇ ਕਹਿੰਦੇ ਨੇ ਇਹ ਸ਼ਬਦ ਵਿੱਚ ਜਿਹੜਾ ਮਨੁੱਖ ਮੈਨੂੰ ਹਰੀ ਦੇ ਨਾਲ ਮਿਲਾ ਦੇਵੇ ਮੈਂ ਉਹਦੇ ਚਰਨੀ ਲੱਗਾ ਰਹਾਂਗਾ ਜੇਤ ਮਿਲਾਏ ਸੋ ਪ੍ਰਭ ਤਿਸ ਕੈ ਪਾਏ ਲਗਾ ਸਤਗੁਰ ਜੀ ਕਿਰਪਾ ਕਰਨ ਸਤਗੁਰ ਬਖਸ਼ਿਸ਼ ਕਰਨ ਆਸ ਦੀਆ ਬੁਲਾ ਬਖਸ਼ੋ ਜੀ ਬਖਸ਼ ਦੇਹੁ ਦਿਓ ਅਸੀਸ ਪਰਵਾਨੋ ਫਤਹਿ ਪਿਆਰ ਦੇ ਚੱਕੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ